ਕੀ ਨਾਮ ਹੈ ਤੁਹਾਡਾ ਜਗਦੀਸ਼ ਗੁਲਾਬ ਕਿੰਨੀ ਉਮਰ ਹੈ 44 ਕੀ ਕੰਮ ਕਰਦੇ ਹੋ ਮੈਂ ਸ਼ਾਪ ਤੇ ਕੰਮ ਕਰਦਾ ਜੀ ਅੱਛਾ ਕੀ ਹੋਇਆ ਤੁਹਾਡੇ ਨਾਲ ਮੈਂ ਬੇਟੀ ਨੂੰ ਛੱਡ ਕੇ ਆ ਰਿਹਾ ਸੀ ਐਕਟਵੇਟ ਜੀ ਹਾਂ ਜਿਹੜਾ ਆਪਣਾ ਮੋਲ ਬੰਦ ਪਿਆ ਜੀ 90 ਵਾਲਾ ਉਹ ਰੇ ਹਸਪਤਾਲ ਦੇ ਸਾਹਮਣੇ ਜੀ ਹੂੰ ਇੱਥੇ ਅਚਾਨਕ ਇੱਕ ਲਗਤ ਮੇਰੇ ਜਿਵੇਂ ਕਿਸ ਨੇ ਪਤੰਗ ਖਿੱਚਿਆ ਹੋਵੇ ਨਾ ਡੋਰ ਫਿਰ ਗਈ ਜੀ ਗਲੇ 'ਚ ਅੱਛਾ ਚੈੱਕ ਕਰੋ ਤੇ ਤੁਸੀਂ ਦੇਖਿਆ ਕਿ ਡੋਰ ਹੀ ਸੀ ਹਾਂਜੀ ਡੋਰ ਸੀ ਜੀ ਤੇ ਕਿੰਨੀ ਸੱਟ ਲੱਗੀ ਆ ਇਧਰ ਟਾਂਕਾ ਲੱਗੇ ਜੀ ਇਧਰਲੇ ਪਾਸੇ ਜਿਆਦਾ ਸਕ੍ਰੈਚ ਵਾਂਗੂ ਪੂਰੇ ਬਲੇਡ ਵਾਂਗੂ ਪੈ ਗਿਆ ਜੀ ਤੁਹਾਨੂੰ ਨਜ਼ਰ ਆ ਵੀ ਡੋਰ ਸਾਰ ਚ ਵਿਕਰੀ ਹੈ ਖੁੱਲੀ ਆਮ ਸਾਰਿਆਂ ਵਿਕਰੀ ਹੈ ਜੀ ਅੱਛਾ ਹਾਂ ਜੀ ਕੀ ਮੰਗਾ ਸੀ ਮੰਗੇ ਇਹ ਜੀ ਚੰਗੇ ਤਰ੍ਹਾਂ ਬੰਦ ਹੋਣੇ ਚਾਹੀਦੇ ਮੈਂ ਤਾਂ ਪਹਿਲਾਂ ਵੀ ਚਾਰ ਕੇਸ ਹੋ ਕੇ ਗਏ ਨੇ ਉਹਰੇ ਜੀ ਡੋਰ ਦੇ ਹਾਂ ਜੀ ਹਾਂ ਜੀ ਹਾਂ ਡੋਰ ਦੀ ਜੀ ਅੱਛਾ ਹਾਂ ਜੀ ਸਾਰਿਆਂ ਵਿਕਰੀ ਹੈ ਡੋਰ ਸਾਰਿਆਂ ਵਿਕਰੀ ਹੈ ਖੁੱਲੀ ਵਿਕਰੀ ਹੈ ਜੀ ਤੁਸੀਂ ਉਹ ਕੀ ਮੰਗ ਕਰਦੇ ਹੋ ਮੰਗ ਤਾਂ ਇਹੀ ਕਰਦੇ ਚੰਗੀ ਤਰ੍ਹਾਂ ਬੰਦ ਹੋਣਾ ਚਾਹੀਦਾ ਇਹ ਦੁਕਾਨਦਾਰਾਂ ਦੇ ਛਾਪੇ ਮਾਰੋ ਜੀ ਪਤਾ ਲੱਗੇ ਇਹਨਾਂ ਨੂੰ ਵੀ ਕਿੰਨਾ ਨੁਕਸਾਨ ਹੋ ਰਿਹਾ ਇਸ ਨੂੰ ਮਾਰਦਾ ਆ ਫੋਟੋ ਕੋ ਸਟਿਚ ਲਾਇਆ ਨੇ ਤੁਸੀਂ ਇਹ ਹਮਾਰੇ ਪਾਸ ਆਇਆ ਥਾ ਇਸਕੇ ਗਰਦਨ ਤੇ ਡੋਰੀ ਸੇ ਪਤੰਕੀ ਡੋਰੀ ਸੇ ਕੱਟ ਲੱਗੇ ਥੇ ਇਸਕੇ ਤੋਂ ਇਤਨੀ ਸੀਵੀਅਰ ਨਹੀਂ ਥੇ ਸਰਫੇਸ਼ੀਅਲ ਕੱਟਸ ਥੇ ਇੱਕ ਸੋਚਰ ਆਇਆ ਇਸ ਕੋ ਅਮਨੇ ਡਿਸਚਾਰਜ ਕਰ ਦਿਆ ਘਰ ਵੇਚ ਦਿਆ ਸਟਿਚ ਕਿੰਨੇ ਲਾਇਆ ਨੇ ਇਹ ਇੱਕ ਇੱਕ ਆਇਆ ਥਾ ਇਸਕੇ ਨੂੰ अच्छा और भी कोई शायद जोर वाला केस आए ना आज इससे पहले दो बच्चे आए थे वो छत से गिर गए थे पतंग लूटते लूटती अच्छा तो उनमें से एक को तो हमने पटियाला रेफर किया एक बच्चे को उसको तो सीजर आ गए थे दौरा पड़ा था अच्छा उसको तो सिटी हेड के लिए पटियाला रेफर किया तो कोई हैंड वाला जी हाथ पे कोई डोर लगता वो पहले आए था अच्छा उसके हाथ पे कट लगा था डोरी का डोर वाली डोरी सी साहिल ਅ ਜਗਦੀਸ਼ ਜੀ ਕੀ ਲੱਗਦਾ ਹੈ ਜਗਦੀਸ਼ ਜੀ ਸਾਡੇ ਭਰਾ ਜੀ ਨੇ ਗਵਾਂਢੀ ਨੇ ਵਾਲੇ ਇਹਨਾਂ ਦੇ ਡੋਰ ਫਿਰ ਗਏ ਤੇ ਅਸੀਂ ਐਸ ਐਚਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਡੋਰ ਸਰੇਮ ਵਿਕਰੀ ਗਈ ਤੇ ਇਹਨਾਂ ਦੀ ਡੋਰ ਬਾਜ਼ਾਰ ਚ ਸਾਰਿਆਂ ਦੇ ਵਿਖਰੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜੇ ਡੋਰ ਨਾਲ ਜੇ ਇੱਕ ਅਦਾ ਟੱਕਾ ਲੱਗਿਆ ਜੇ ਕੋਈ ਵੱਧ ਸੱਟ ਹੁੰਦੀ ਤਾਂ ਕੋਈ ਨਾ ਵੱਡਾ ਨੁਕਸਾਨ ਵੀ ਹੋ ਸਕਦਾ ਹਾਂਜੀ ਹੋ ਸਕਦਾ ਸੀ ਕੀ ਮੰਗ ਕੀ ਕਰਦੇ ਹੋ ਮੰਗ ਅਸੀਂ ਇਹੀ ਕਰਦੇ ਹਾਂ ਜਿਹੜੇ ਡੋਰ ਵਿਕਰੀ ਹੈ ਇਸ ਸਖਤ ਬੰਦ ਕੀਤੀ ਜਾਵੇ ਅੱਜ ਗਲਾ ਹੋਰ ਕਿਸੇ ਦੇ ਵੱਟ ਸਕਦਾ ਹੋਰ ਕਿਸੇ ਦਾ ਨੁਕਸਾਨ ਹੋ ਸਕਦਾ ਜੀ ਕਿਲਾ ਜੀ ਤੁਹਾਡਾ ਗਰਮੀਤ ਕਾਰਜ ਜੀ ਜਬਦੀਸ਼ ਜੀ ਕਿ ਨਹੀਂ ਲੱਗਦੇ ਨਾ ਤੁਹਾਡੇ ਕਰਦੇ ਨੇ ਜੀ ਮੇਰੇ ਜੀ ਲਲੋਈ ਜੇ ਬੇਟੀ ਨੂੰ ਛੱਡ ਕੇ ਘਰੇ ਆ ਰਹੇ ਸੀਗੇ ਇਹਦੇ ਗਰਦਨ ਚ ਡੋਰ ਜੀ ਫਸ ਗਈ ਹੈਗੀ ਜੀ ਜੇ ਵੱਧ ਲੱਗ ਜਾਂਦੀ ਮੇਰਾ ਤਾਂ ਨਚਕਾਨ ਹੋ ਜਾਂਦਾ ਮੇਰਾ ਦੱਸ ਮੈਂ ਬੱਚੇ ਲੈ ਕੇ ਮੈਂ ਕਿੱਧਰ ਜਾਂਦੀ ਐ ਡੋਰਾ ਬੰਦ ਹੋਣੀ ਚਾਹੀਦੀਆਂ ਨੇ ਇੱਥੇ ਵੱਧ ਤੋਂ ਵੱਧ ਬੇਨਤੀ ਹੈ ਜੇ ਬੰਦ ਕਰੋ ਬੰਦ ਕਰੋ ਜੇ ਕੁਛ ਵੀ ਗੱਲ ਹੋ ਸਕਦੀ ਮੈਂ ਕਿੱਧਰ ਭੱਜਦੀ ਕੀ ਕਰਦੀ ਮੈਂ ਤਾਂ ਗਰੀਬ ਆਦਮੀ ਮਾਰੀ ਗਈ ਸੀਗੀ ਜੀ ਨੂੰ ਲੱਗਦਾ ਵੀ ਸ਼ਾਇਦ ਤੋੜ ਵਿਕਰੀ ਆ ਹਾਂਜੀ ਵਿਕਦੀ ਹੈਗੀ ਜੀ ਡੋਰ ਵਿਕਰੀ ਹੈ ਜੀ ਡੋਰ ਵਿਕਰੀ ਹੈ ਡੋਰ ਇਹ ਬੰਦ ਕਰੋ ਜੀ